ਲੈ ਵੀ ਸੱਤ ਸੌ ਪੈਂਤੀ ਐਫ ਈ ਆ ਗਿਆ, ਇੱਕ ਆ ਏਸੀ ਖੜਾ ਹੈਗਾ, ਇਹ ਲੱਗਣਗੇ। ਤੇ ਉਹ ਭਰਤਾ ਹੈਗਾ ਟਰਾਲਾ, ਤੇ ਆ ਹੁਣ ਇੱਧਰ ਖੜੀ ਆ ਲੱਗੀ ਮਸ਼ੀਨ, ਇੱਧਰੋਂ ਲਾਈਨ ਪਰਨੇ ਆ ਵੀ ਚੱਕੀ ਆਉਂਦੇ ਆ ਬਾਈ ਯਾਰ, ਗਿਆ ਵੀ ਉਹ ਤੱਕ ਜਾਂਦਾ ਟਰੈਕਟਰ ਹਾਏ ਬਸ ਆਉਂਦਾ ਹੁਣ। ਲੈ ਬਾਈ, ਬਾਈ ਲੱਗਿਆ ਟਰੈਕਟਰ ਲਾਉਣ। ਇਹ ਵੀ ਟਰਾਲੀ, ਟਰਾਲੀਆਂ ਸਿੰਗਲ ਟਾਇਰ ਵਾਲੀਆਂ ਹੀ ਆ ਬਾਈ ਸਾਰੀਆਂ ਨਾਲੇ, ਕਿਉਂਕਿ ਡਬਲ ਟਾਇਰੀ ਤਾਂ ਟਰਾਲੀ ਆਰਾਮਦਾਰੀ ਨਾਲ ਉਹ ਹੋ ਜਾਂਦੀ ਹੁੰਦੀ ਹੈ, ਨਿਕਲ ਜਾਂਦੀ ਹੁੰਦੀ ਆ। ਲਾ ਦੇ ਬਾਈ ਬਰਾਬਰ ਕਰਾਂ, ਚਲਾਤਾ, ਚੱਲ ਪਿਆ ਕਰਾਂ। ਆਉਣ ਦਿਓ ਜੀ, ਆਉਣ ਦਿਓ, ਆਉਣ ਦਿਓ ਕਰਾਂ ਬਾਈ, ਆਉਣ ਦੇ, ਆਉਣ ਦੇ, ਆਉਣ ਦੇ। ਆਰਾਮ ਦਾ ਅਰਜਨ ਵੈਲੀ ਲਿਖਿਆ ਹੋਇਆ ਮੂਹਰੇ ਚੋਬਰ ਦਾ, ਅਰਜਨ ਵੈਲੀ। ਵਾਕਈ ਟਰੈਕਟਰ ਵੈਲੀ ਆ ਬਾਈ, ਜਾਨਦਾਰ ਆ ਬਾਈ ਟਰੈਕਟਰ, ਪਤਾ ਹੀ ਨਹੀਂ ਲੱਗਦਾਗਾ ਇਹ ਯਾਰ ਤੂੜੀ ਵਾਲੇ ਨੂੰ ਨਹੀਂ ਬੋਲਦਾ ਕੁਛ। ਬਾਕੀ ਟਰੈਕਟਰ ਨਵਾਂ ਬਾਈ, ਜਮਾਂ ਨਵਾਂ ਨੁੱਕ ਆ ਜਮਾਂ। ਉਹ ਬਾਹਲੀ ਭਰ ਗਈ, ਬਾਹਲੀ ਭਰ ਗਈ। ਚੱਲ ਵੀ ਚੱਲ ਵੀ, ਇਹ ਵੀ ਯਾਰ ਤਰੀਕੇ ਨਾਲ ਹੀ ਬੰਦਾ ਭਰਾ ਸਕਦਾ, ਅਣਜਾਣ ਬੰਦੇ ਤੋਂ ਨਹੀਂ ਭਰਾਈ ਜਾਂਦੀ ਇਹ ਟਰਾਲੀ, ਕਿਉਂਕਿ ਦੂਜੀ ਤਾਂ ਊਂ ਤਾਂ ਜਿਵੇਂ ਖੱਡਾ ਹੋ ਗਿਆ ਜਾਂ ਜੇਸੀਬੀ ਹੋ ਗਈ ਬਾਈ, ਉੱਥੇ ਤਾਂ ਬੰਦਾ ਸਿੱਧੀ ਲਾ ਦਿੰਦਾ, ਇੱਕ ਥਾਂ ਹੀ ਖੜਾਉਣੀ ਹੁੰਦੀ ਆ। ਇੱਥੇ ਫਿਰ ਆਏ ਆ ਜਿਵੇਂ ਆਪਾਂ ਕਣਕ ਜਾਂ ਝੋਨਾ ਪਾਉਂਦੇ ਟਰਾਲੀ 'ਚ, ਨਾਲ ਨਾਲ ਤੋਰਨਾ ਪੈਂਦਾ ਇੱਥੇ ਤਾਂ, ਫੇਰ ਉਹ ਹੁੰਦਾ ਹੈਗਾ ਭਰਦੀ ਆ ਟਰਾਲੀ। ਚੱਲ ਬਾਈ ਚੱਲ ਕੇ ਨਾ, ਚੱਲ ਕੇ ਨਾ, ਚੱਲ ਕੇ ਨਾ, ਚੱਲ ਕੇ ਨਾ, ਉਰੇ ਨੂੰ ਕਰਨਾ ਪਊ ਬਾਈ ਥੋੜਾ ਜਿਹਾ ਟਰੈਕਟਰ, ਥੱਲੇ ਕਰੀ ਜਾਂਦੀ ਹੈ ਮਿੱਟੀ। ਪਿੱਛੇ ਰਹਿ ਗਈ ਧੂੜ ਉੱਡਦੀ, ਸਿੰਘ ਸੂਰਮੇ ਨਜ਼ਰ ਨਹੀਂ ਆਉਂਦੇ। ਪਿੱਛੇ ਰਹਿ ਗਈ ਧੂੜ ਉੱਡਦੀ, ਅਰਜਨ ਵੈਲੀ ਵੀ ਨਜ਼ਰ ਨਹੀਂ ਆਉਂਦਾ। ਗਰਦੀ ਬਹੁਤ ਹੁੰਦੀ ਇੱਧਰ, ਤੇਰਾ ਭਲਾ ਹੋ ਜੇ ਭਰਤਾ ਓਏ। ਇੱਕ ਹਵਾ ਬਹੁਤ ਤੇਜ਼ ਚੱਲਦੀ ਆ, ਮੀਂਹ ਦਾ ਮੌਸਮ ਬਣਿਆ ਪਿਆ, ਬੱਦਲਵਾਈ ਹੋਈ ਪਈ ਆ ਪੂਰੀ। ਇਹ ਟਰਾਲੀ ਛੇਤੀ ਭਰੀ, ਇਹ ਡੂੰਘੀ ਗਈ ਆ ਬਾਈ ਮਸ਼ੀਨ, ਮਸ਼ੀਨ ਡੂੰਘੀ ਗਈ ਆ ਤਾਂ ਛੇਤੀ ਭਰੀ ਆ ਟਰਾਲੀ, ਇਹ ਤਾਂ ਟਾਈਮ ਲੱਗ ਜਾਣਾ ਸੀ ਯਾਰ। ਚੱਲ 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 ਬਾਈ ਚੱਲ, ਜਾਣ ਦੇ ਜਾਣ ਦੇ ਜਾਣ ਦੇ ਗਿਆ। ਆ ਜਾ ਵੀ ਢੱਟਿਆ, ਆ ਜਾ ਕਰਾਂ। ਆ ਬੱਲੇ ਬੱਲੇ ਬੱਲੇ, ਇਹ ਆ ਢੱਟਾ ਟਰੈਕਟਰ ਆ। ਇਹ ਕੀ ਪਰਵਾਹ ਮੰਨਦਾ ਯਾਰ ਇਹ ਟਰੈਕਟਰਾਂ ਨੂੰ, ਕੀ ਪਰਵਾਹ ਹੈਗੀ ਆ। ਨਿੱਕੀ ਟਰਾਲੀ ਨੂੰ ਤਾਂ ਗੋਲਦੇ ਹੀ ਕੁਛ ਨਹੀਂ ਗੇ, ਜਿਵੇਂ ਜਵਾਕ ਨਹੀਂ ਆਪਦਾ ਟਰੈਕਟਰ ਨਾਲ ਖੇਡੀ ਜਾਂਦਾ ਤਾਂ ਊਂ ਹੀ ਧੋਈ ਫਿਰਦਾ ਹੁੰਦਾ, ਐਂ ਖਿੱਚੀ ਫਿਰਦਾ ਇਹਦਾ ਚੋਬਰ।
ਜਾਂਦਾ ਭੁੱਖਦਾ। ਟਰਾਲੀ ਵੀ ਐਂ ਦਬਦੀ ਤੁਰੀ ਜਾਂਦੀ ਆ ਥੱਲੇ। ਇਹ ਕਿੱਥੇ ਪ੍ਰਵਾਹ ਮੰਨਦਾ ਟਰੈਕਟਰ ਯਾਰ। ਹੁਣ ਲੱਗੂਗਾ ਬਾਈ। ਚੱਲ ਚੱਲ ਵੀ ਚੱਲ ਵੀ ਚੱਲ ਵੀ ਟਟਿਆ, ਚੱਲ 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 ਗਿਆ ਗਿਆ। ਓ ਬੱਲੇ ਬੱਲੇ ਬੱਲੇ, ਲੱਗ ਗਿਆ। ਆਹ ਵੇਖ ਲਓ ਬਾਈ, ਆਹ ਵੇ ਜਮਾਂ ਐਨ ਤੋਏ ਪੱਟੀ ਤੇ ਆਉਂਦਾ ਟਰੈਕਟਰ। ਆਹ ਵੇ ਲਾਇਆ ਬਈ, ਲਾਤੀ ਗਿਰਾਂ। ਚੱਲ ਬਾਈ, ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਲੀ। ਆ ਮਿੰਟ 'ਚ ਧੁੰਨ ਦਿੰਦਾ ਟਰਾਲੀ। ਆਵੇ ਬਾਈ ਕਿਵੇਂ ਗੋਬੜੇ ਪਾਉਂਦਾ ਤੁਰਿਆ ਆਉਂਦਾ ਵੇਖ। ਮਿੱਟੀ ਬਹੁਤ ਆਉਂਦੀ ਆ ਯਾਰ। ਸੱਤ ਸੌ ਪੈਂਤੀ ਆ ਐਫ ਸੀ ਸੱਤ ਸੌ ਪੈਂਤੀ, ਸੱਤ ਸੌ ਚੁਤਾਲੀ ਦੇ ਬਰਾਬਰ ਜਾਨ ਲਾਉਂਦਾ ਬਾਈ ਟਰੈਕਟਰ ਇਹ ਸੱਤ ਸੌ ਪੈਂਤੀ। ਜਾਨਦਾਰ ਬਹੁਤ ਆ, ਡੀਜ਼ਲ ਦੀ ਖਪਤ ਘੱਟ, ਤੂੜੀ ਵਾਲੀ ਮਸ਼ੀਨ ਵੀ ਖਿੱਚ ਲੈਂਦਾ ਬਾਈ ਇਹ, ਆਰਾਮਦਾਰੀ ਨਾਲ ਖਿੱਚਦਾ ਤੂੜੀ ਵਾਲੀ ਮਸ਼ੀਨ। ਤਿੰਨ ਮਿੰਟਾਂ 'ਚ ਟਰਾਲੀ ਤੁੰਨ ਦਿੰਦਾ ਯਾਰ। ਊਂ ਮੰਨ ਕੇ ਚਲੋ ਲੱਗ ਜਾਂਦੇ ਆ ਛੇ ਸੱਤ ਮਿੰਟ ਜੇ ਊਂ ਭਰਦੇ ਆ ਆਪਾਂ, ਕਿਤੇ ਖੱਡੇ ਤੋਂ ਭਰਦੇ ਆ ਜਾਂ ਮੰਨ ਕੇ ਚਲੋ ਆਪਾਂ ਜੇਸੀਬੀ ਤੋਂ ਭਰਾਉਂਦੇ ਆ ਨਾ, ਸੱਤ ਅੱਠ ਮਿੰਟ ਲੱਗ ਜਾਂਦੇ ਟਰਾਲੀ ਤੇ, ਤੇ ਇਹ ਮਸ਼ੀਨ ਤਿੰਨ ਕੁ ਮਿੰਟਾਂ 'ਚ ਭਰ ਦਿੰਦੀ ਆ ਬਾਈ ਟਰਾਲੀ। ਨਾਲੇ ਇਹ ਨੀ ਗਾ ਮਿੱਟੀ ਇੱਕ ਸਾਰ ਪਊਗੀ, ਇੱਕੋ ਜਿਹੀ ਮਿੱਟੀ ਪਊਗੀ। ਜੇ ਮੰਨ ਲਾ ਪੱਕੀ ਮਿੱਟੀ ਸੱਟਦੀ ਆ ਤਾਂ ਪੱਕੋ ਹੀ ਪਊਗੀ, ਕੱਚੀ ਮਿੱਟੀ ਨਾ ਪਊਗੀ। ਲੈ ਵੀ ਭਰ ਗਈ, ਹੁਣ ਆਉਣ ਦੇ ਬਾਈ ਬੁੱਕ ਦਾ। ਬ੍ਰੇਕ ਖੁੱਲਣੇ ਪੈਣਗੇ, ਬ੍ਰੇਕ ਬੈਕ ਕਰਨਾ ਪਊਗਾ।
ਆ ਬਾਈ ਵੀ ਉੱਥੇ ਹੀ ਲੈ ਜਾਂਦਾ ਬੈਕ ਕਰਕੇ, ਹੋ ਉੱਥੇ ਜਮਾ। ਆ ਬੱਲੇ, ਆ ਸੱਤ ਸੌ ਪੈਂਤੀ ਆਉਂਦਾ ਝੋਟਾ। ਇਧਰੋਂ ਬਹੁਤ ਵਧੀਆ ਬਣਦੀ ਆ, ਧੁੱਪ ਪੈਂਦੀ ਆ ਨਾ ਇਧਰੋਂ। ਜਾਂਦਾ ਸੱਤ ਸੌ ਪੈਂਤੀ ਬੁੱਕਦਾ ਜਾਂਦਾ, ਸੱਤ ਸੌ ਪੈਂਤੀ ਖਾਜੂ ਖਾਜੂ ਕਰਦਾ ਜਾਂਦਾ। ਤੇ ਟਰਾਲੀ ਕੀ ਚੀਜ਼ ਆ ਮੇਰੇ ਮਗਰ ਕੀ ਹੈ ਇਹ? ਮੈਨੂੰ ਤਾਂ ਕਹਿੰਦਾ ਪਤਾ ਹੀ ਨਹੀਂ ਲੱਗਦਾ ਸੱਤ ਸੌ ਪੈਂਤੀ, ਕਹਿੰਦਾ ਮੈਂ ਤਾਂ ਖਾਲੀ ਤੁਰਿਆ ਜਾਂਦਾ। ਚੱਕ ਬਈ।